ਜੀ, ਅਸੀਂ ਕਈ ਸਾਲਾਂ ਤੋਂ ਜਿਹੜੀ ਹੈ ਪਰਾਲੀ ਪ੍ਰਬੰਧਨ ਦੇ ਉੱਤੇ ਕੰਮ ਕਰਦੇ ਆਏ ਹਾਂ ਔਰ ਇਹ ਕਾਰਵਾਈ ਕਈ ਹੈਡਸ ਦੇ ਥੱਲੇ ਹੁੰਦੀ ਹੈ। ਜਿਵੇਂ ਸਭ ਤੋਂ ਪਹਿਲਾਂ ਅਸੀਂ ਪੂਰੇ ਸਾਲ ਜਿਹੜੀ ਹੈ ਕਿਸਾਨ ਵੀਰਾਂ ਤੋਂ ਐਪਲੀਕੇਸ਼ਨਸ ਲੈਂਦੇ ਹਾਂ ਤਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਮਸ਼ੀਨਰੀ ਦਿੱਤੀ ਜਾਵੇ ਜਿਹਦੇ ਨਾਲ ਉਹ ਪਰਾਲੀ ਪ੍ਰਬੰਧਨ ਕਰ ਸਕਣ। ਇਹ ਮਸ਼ੀਨਰੀ ਦੋਨਾਂ ਤਰੀਕੇ ਦੇ ਨਾਲ ਸੰਬੰਧਿਤ ਹੁੰਦੀ ਹੈ। ਇਨ ਸੀਟੂ ਮਸ਼ੀਨਰੀ ਉਹ ਹੁੰਦੀ ਹੈ ਜਿਹਦੇ ਨਾਲ ਪਰਾਲੀ ਨੂੰ ਖੇਤ ਦੇ ਵਿੱਚ ਹੀ ਰੁਲਾ ਦਿੱਤਾ ਜਾਂਦਾ ਹੈ, ਮਿਲਾ ਦਿੱਤਾ ਜਾਂਦਾ ਹੈ, ਔਰ ਦੂਜੀ ਹੁੰਦੀ ਹੈ ਐਕਸ ਸੀਟੂ ਮਸ਼ੀਨਰੀ, ਜਿਹਦੇ ਨਾਲ ਪਰਾਲੀ ਨੂੰ ਉੱਥੋਂ ਕੱਟ ਕੇ ਇੰਡਸਟਰੀਅਲ ਬੋਇਲਰ ਜਾਂ ਪੈਲੇਟ ਯੂਨਿਟ ਜਾਂ ਬ੍ਰਿਕ ਕਿਲਨਸ ਦੇ ਵਿੱਚ ਲੈ ਲਿਜਾਇਆ ਜਾਂਦਾ। ਸਾਡੇ ਜ਼ਿਲ੍ਹੇ ਦੇ ਵਿੱਚ ਅਸੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਸਬਸਿਡਾਈਜ਼ਡ ਮਸ਼ੀਨਰੀ, ਸਰਕਾਰ ਵੱਲੋਂ ਅੱਸੀ ਪਰਸੈਂਟ ਤੱਕ ਦੀ ਸਬਸਿਡੀ ਇਸ ਮਸ਼ੀਨਰੀ ਤੇ ਦਿੱਤੀ ਜਾਂਦੀ ਹੈ, ਔਰ ਇਹਦੇ ਨਾਲ ਅਸੀਂ ਤਿੰਨ ਕਰੋੜ ਤੋਂ ਵੱਧ ਦੀ ਸਬਸਿਡੀ ਜਿਹੜੀ ਹੈ ਕਿਸਾਨ ਵੀਰਾਂ ਨੂੰ ਦੇ ਚੁੱਕੇ ਹਾਂ ਇਸ ਸਾਲ, ਜਿਸ ਦੇ ਵਿੱਚ ਫਾਰਮਰ ਗਰੁੱਪਸ ਵੀ ਨੇ, ਕੋਆਪਰੇਟਿਵ ਸੁਸਾਇਟੀਜ਼ ਵੀ ਨੇ ਔਰ ਇੰਡੀਵਿਜੂਅਲ ਕਿਸਾਨ ਵੀਰ ਵੀ ਹੈਗੇ ਨੇ। ਮੈਂ ਸ਼ਲਾਘਾ ਕਰਦੀ ਹਾਂ ਉਹਨਾਂ ਕਿਸਾਨ ਵੀਰਾਂ ਦੀ ਵੀਰਾਂ ਦੀ ਜਿਨ੍ਹਾਂ ਨੇ ਇਸ ਇਹਦਾ ਬੀੜਾ ਚੱਕਿਆ ਹੈ ਕਿ ਮਸ਼ੀਨਰੀ ਲੈ ਕੇ ਇੱਕ ਨਵਾਂ ਜਿਹੜਾ ਸਿਰਾ ਆਪਦੀ ਖੇਤੀ ਨੂੰ ਦਿੱਤਾ ਹੈ, ਔਰ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ। ਪਿੰਡ ਪਿੰਡ ਵਿੱਚ ਜਾ ਕੇ ਛੋਟੇ ਵੱਡੇ ਕਿਸਾਨਾਂ ਨੂੰ ਮਸ਼ੀਨਰੀ ਉਪਲਬਧ ਕਰਾ ਰਹੇ ਨੇ ਤਾਂ ਕਿ ਪਰਾਲੀ ਪ੍ਰਬੰਧਨ ਚੰਗੀ ਤਰ੍ਹਾਂ ਹੋ ਸਕੇ। ਇਸ ਦੇ ਨਾਲ ਹੀ
ਕੀ ਪ੍ਰਬੰਧ ਨੇ, ਮਤਲਬ ਜਿਹੜਾ ਇਸ ਵਾਰ ਵੀ ਸੌ ਪਰਸੈਂਟ ਜਿਹੜੀ ਪਰਾਲੀ ਨਾ ਜਲੇ, ਕੋਈ ਖਾਸ ਕੋਈ ਤਿਆਰੀਆਂ ਨੇ?
ਹਾਂਜੀ, ਬਹੁਤ ਸੁਚਾਰੂ ਢੰਗ ਨਾਲ ਇਹਦੀ ਪਲੈਨਿੰਗ ਕੀਤੀ ਗਈ ਹੈ। ਕਿਸਾਨ ਵੀਰਾਂ ਨਾਲ ਬੈਠ ਕੇ, ਪੰਚਾਇਤਾਂ ਨਾਲ ਤਾਲਮੇਲ ਕਰਕੇ, ਕੋਆਪਰੇਟਿਵ ਸੁਸਾਇਟੀਜ਼ ਨਾਲ ਡਿਸਕਸ ਕਰਕੇ ਅਸੀਂ ਸਾਰਾ ਜਿਹੜਾ ਸਟ੍ਰੈਟਜੀ ਬਣਾਈ ਹੈ। ਅੱਜ ਵੀ ਤੁਸੀਂ ਦੇਖੋਗੇ ਤਾਂ ਅਸੀਂ ਜਿਹੜੇ ਬੇਲਰ ਹੈ ਉਹਨਾਂ ਨੂੰ ਹਰੀ ਝੰਡੀ ਦੇ ਕੇ ਆਏ ਹੈ ਤਾਂ ਕਿ ਉਹ ਆਪਦੇ ਖੇਤਾਂ ਵਿੱਚ ਜਾ ਕੇ ਆਪਦਾ ਕੰਮ ਕਰਨ। ਅਸੀਂ ਉਹਨਾਂ ਪਿੰਡਾਂ ਦੀ ਲਿਸਟਾਂ ਬਣਾਈਆਂ ਨੇ ਜਿੱਥੇ ਪਿਛਲੇ ਸਾਲ ਬਹੁਤ ਛੋਟੀ ਮਾਤਰਾ ਦੇ ਵਿੱਚ ਇੱਥੇ ਬਰਨਿੰਗ ਹੋਈ ਸੀ, ਲੇਕਿਨ ਇੱਕ ਸੌ ਤੈਂਤੀ ਇੰਸੀਡੈਂਟ ਸਾਡੇ ਸਾਹਮਣੇ ਆਏ ਸੀ। ਉਹਨਾਂ ਸਾਰੇ ਪਿੰਡਾਂ ਦੀ ਲਿਸਟ ਬਣਾ ਕੇ, ਆਲਮੋਸਟ ਨੱਬੇ ਕੁਝ ਪਿੰਡ ਨੇ ਜਿਨ੍ਹਾਂ ਵਿੱਚ ਇੱਕ ਸੌ ਤੈਂਤੀ ਇੰਸੀਡੈਂਟਸ ਆਏ ਸੀ, ਤਾਂ ਤੁਸੀਂ ਸਮਝ ਹੀ ਸਕਦੇ ਹੋ ਕਿ ਇੱਕ ਪਿੰਡ ਦੇ ਵਿੱਚ ਇੱਕ ਜਾਂ ਦੋ ਅੱਗ ਦੇ ਇੰਸੀਡੈਂਟਸ ਹੋਏ ਸੀ। ਤੇ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਖਾਸ ਤੌਰ ਤੇ ਕਲਸਟਰ ਆਫੀਸਰਸ ਅਤੇ ਨੋਡਲ ਆਫੀਸਰਸ ਅਪੁਆਇੰਟ ਕੀਤੇ ਨੇ, ਜਿਹੜੇ ਕਿ ਹਰ ਦਿਨ ਪਿੰਡਾਂ ਦੇ ਵਿੱਚ ਵਿਚਰਦੇ ਹੈ, ਨਾਲ ਦੇ ਪੁਲਿਸ ਮਹਿਕਮੇ ਦੇ ਮੁਲਾਜ਼ਮਾਂ ਨੂੰ ਵੀ ਨਾਲ ਲੈ ਕੇ ਜਾਂਦੇ ਹੈ, ਲੋਕਾਂ ਨੂੰ ਜਾਗਰੂਕ ਕਰਦੇ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਮਸ਼ੀਨਰੀ ਉਪਲਬਧ ਕਰਾਈ ਜਾ ਸਕਦੀ ਹੈ ਔਰ ਕੀ ਜਿਹੜੇ ਹੈ।